ਜੇ ਮਿੱਤਰੋ ਤੁਸੀਂ ਆਹ ਵੀਡੀਓ ਨਹੀਂ ਨਾ ਦੇਖੀ, ਫਿਰ ਤੁਸੀਂ ਕੁਛ ਵੀ ਨਹੀਂ ਦੇਖਿਆ। ਬਾਈ ਨੇ ਤਾਂ ਸੱਚੀ ਕਮਾਲ ਹੀ ਕਰ ਦਿੱਤੀ ਯਾਰ। ਘਰ ਦੇਖੋ ਤੁਸੀਂ ਕਿੱਥੇ ਬਣਾਇਆ। ਮੈਂ ਲੋਕੀ ਘਰ ਬਥੇਰੀਆਂ ਥਾਵਾਂ ਤੇ ਬਣਾਉਂਦੇ ਦੇਖਿਆ, ਪਰ ਆਹ ਘਰ ਪਹਿਲੀ ਵਾਰ ਦੇਖਿਆ ਜਿਹੜਾ ਇਹ ਬੰਦੇ ਨੇ ਦਰਖਤ ਦੇ ਉੱਪਰ ਬਣਾਤਾ। ਲੈ ਪੌੜੀ ਦੇਖੋ ਪਹਿਲਾਂ ਕਿੱਡੀ ਬੜੀ ਤਿਆਰ ਕੀਤੀ, ਕੱਲਾ ਹੀ ਲੱਗਿਆ ਹੋਇਆ। ਚੱਕ ਬਈ, ਇਹਦਾ ਬੈੱਡ ਤਾਂ ਤਿਆਰ ਹੋ ਗਿਆ। ਘਰ ਤਾਂ ਬਣਾਈ ਜਾਂਦਾ ਬਾਈ, ਪਤਾ ਟਿਕੂ ਪਤਾ ਨਹੀਂ ਕਿੰਨੇ ਕੁ ਦਾ। ਇਹਨੇ ਤਾਂ ਬਾਈ ਨੇ ਆਸਮਾਨ ਦੇ ਵਿੱਚ ਹੀ ਘਰ ਬਣਾਤਾ। ਆਹ ਹੋ ਗਿਆ ਬੈੱਡ ਤਿਆਰ ਬਾਈ। ਚੱਕ ਬਾਈ। ਲੈ ਵੀ ਸਾਰਾ ਕੁਛ ਇਹਨੇ ਬਾਈ ਨੇ ਬਾਂਸ ਤੋਂ ਹੀ ਤਿਆਰ ਕੀਤਾ। ਆਹ ਹੁਣ ਛਿਲਕੇ ਜਿਹੇ ਬਣਾ ਲਏ ਨੇ, ਆਹ ਦੀਵਾਰਾਂ ਤਿਆਰ ਕਰਤੀਆਂ ਆਪਣੀਆਂ। ਲੈ ਬਾਈ, ਲਗਭਗ ਸਾਰਾ ਕੁਝ ਹੋ ਗਿਆ, ਕੱਲੀ ਛੱਤ ਪਾਉਣੀ ਰਹਿ ਗਈ। ਓਸ ਬਈ ਕਮਾਲ ਹੀ ਕਰ ਦਿੱਤੀ ਆ। ਇੱਕ ਰੂਮ ਬਣਾਦਾ, ਇੱਕ ਹੋਰ ਪਤਾ ਨਹੀਂ ਕੀ ਨਾਲ ਮੈਨੂੰ ਲੱਗਦਾ। ਚੱਕ ਬਈ, ਬਾਂਸ ਤੋਂ ਹੀ ਗੇਟ, ਖਿੜਕੀਆਂ, ਦਰਵਾਜ਼ੇ, ਸਾਰਾ ਕੁਝ। ਆ ਲੈ ਬਾਈ ਨੇ ਜੰਗਲਾ ਵੀ ਬਣਾਤਾ ਸਾਈਡਾਂ ਤੇ। ਓ ਬਾਈ ਸੱਚੀ ਯਾਰ ਕਮਾਲ ਕਰਤੀ ਬਾਈ ਨੇ, ਇੰਨਾ ਕਮਾਲ ਦਾ ਘਰ। ਆ ਕੀ ਬਣਾ ਰਿਹਾ ਹੁਣ? ਇਹ ਕੀ ਚੀਜ਼ ਹੈ ਬਾਈ ਨੇ? ਚੀਜ਼ ਦੇਖੋ ਤੁਸੀਂ ਕਿਵੇਂ ਤਿਆਰ ਕੀਤੀ ਹੈ ਬਾਂਸ ਤੋਂ। ਇਹ ਕੀ ਬਣਾਤਾ ਵਾ? ਅੱਛਾ, ਇਹ ਮੈਨੂੰ ਲੱਗਦਾ ਉਹ ਪੰਛੀਆਂ ਵਾਸਤੇ ਛੋਟਾ ਛੋਟੇ ਆਲ੍ਹਣੇ ਜਿਹੇ ਤਿਆਰ ਕਰਤੇ ਬਾਈ ਨੇ। ਕੰਮ ਕਮਾਲ ਕਰਤੀ ਆ।
ਅੱਛਾ, ਪੰਛੀ ਵੀ ਰੱਖਣੇ ਨੇ, ਇਹ ਚਿੜੀਆਂ ਚੁੜੀਆਂ ਆ ਕੇ ਬਹਿ ਜਾਂਦੀਆਂ ਨੇ ਨਾ। ਆਲਾ ਬਾਈ ਨੇ ਇੱਕ ਪੀੜ੍ਹੀ ਤਿਆਰ ਕਰ ਲਈ ਬੈਠਣ ਵਾਸਤੇ। ਆ ਕੀ ਬਣਾਇਆ? ਟੇਬਲ ਮੈਨੂੰ ਤਾਂ। ਚੱਕ, ਟੇਬਲ ਵੀ ਬਣਾ ਲਿਆ ਬੈਠਣ ਵਾਸਤੇ, ਪੀੜ੍ਹੀ ਵੀ ਬਣਾਤੀ, ਫੁੱਲ ਬੂਟੇ ਵੀ ਲਿਆ। ਲੈ ਬਾਈ, ਫੁੱਲ ਬੂਟੇ ਵੀ ਲਾਉਣੇ ਆ, ਸਾਰਾ ਕੁਝ ਹੀ। ਉਹ ਸੱਚੀ ਬਾਈ ਨੇ ਪਲਾਨ ਤਕੜਾ ਹੀ ਆ, ਮੈਨੂੰ ਲੱਗਦਾ ਇੱਥੇ ਰਹਿਣ ਦਾ ਹੀ ਪਲਾਨ ਕਰੀ ਜਾਂਦਾ ਆ। ਸੜ ਤੇ ਕਬੂਤਰ ਵਿੱਚ ਇਹਦੇ। ਵਾਹ ਬਾਈ, ਕਮਾਲ ਹੀ ਕਰ ਦਿੱਤੀ ਯਾਰ ਸੱਚੀ, ਕੀ ਬਾਤ ਹੈ ਬਾਈ।